ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ।
ਲਾ ਦੇ ਮੜ ਗਿਆ ਮੂਰੇ
ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ।
ਲਾ ਪਈ।
ਮੇਰਾ ਮੋਬਾਈਲ ਨੰਬਰ 98783 93488 ਆ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆ। ਸੂਏ ਸਵਾਏ ਨਾਗਾ ਆਜੇ ਦੋ ਟਾਈਮ ਭਲਾ ਚਾਰ ਟਾਈਮ ਚੋ ਕੇ ਲਵੋ। ਆਓ ਬਾਕੀ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰਪੋਜ਼ਲ ਚਾਰਾ ਵਹਿੜਾਂ ਬਾਰੇ। ਅੱਜ ਤਾਂ ਨੁਹਾਈਆਂ ਨੁਹਾਈਆਂ ਖੜੀਆਂ ਬਾਈ ਦੀਆਂ, ਚਮਕਾਈਆਂ ਮੈਂ ਥਾਂ ਧੋਤਾ ਵਿਆ ਅੱਜ ਤਾਂ, ਅੱਗੇ ਤਾਂ ਲਿਬੜੀਆਂ ਜਿਹੀਆਂ ਹੁੰਦੀਆਂ ਵਾ। ਆ ਜਾ ਬਰਾੜਾ ਕਰਾਂ ਦੀ।
ਅੱਜ ਹੁਣ ਹੀ ਆਉਂਗਾ ਜੀ।
ਹਾਂਜੀ ਬਰਾੜ ਸਾਹਿਬ, ਨਾਮ ਦੱਸ ਦੇ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾ ਨੂੰ। ਮੇਰੀ ਨਾਮ ਜੀ ਕਾਕਾ, ਪਿੰਡ ਲੰਗੇਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ ਬਾਈ।
ਉਹ ਦਿਨ ਲੱਗਣ ਲੱਗ ਗਿਆ, ਆਇਆ ਕਰਾਂਗੇ ਬਾਈ।
ਠੀਕ ਹੈ ਜੀ।
ਹਾਂ, ਚਲੋ ਉੱਥੇ ਹੀ ਕਰ ਜੀ ਐਂਡ ਕੰਨੀ ਨੂੰ।
ਕਿੱਧਰੋਂ ਸ਼ੁਰੂ ਕਰਨਾ ਫਿਰ? ਠੀਕ ਹੈ ਜੀ।
ਹਾਂ,
ਹਾਂਜੀ ਬਾਈ, ਇੱਕ ਨੰਬਰ ਸ਼ੁਰੂ ਕਰ ਲਗੇ ਬਾਈ।
ਪਹਿਲਾਂ ਨਾਲੋਂ ਅੱਛੀ ਹੈ ਜੀ।
ਠੀਕ ਹੈ ਜੀ।
15 ਲੀਟਰ ਦੁੱਧ ਕੰਡੇ ਵਾਲਾ,
ਠੀਕ ਆ, ਦੋ ਟਾਈਮ ਚੋ ਲੈਣਾ।
ਚਾਹੇ ਵੀਡੀਓ ਕਾਲ ਤੇ ਚਵਾ ਲੈਣਾ, ਚਾਹੇ ਰਿਸ਼ਤੇਦਾਰ ਭੇਜ ਦੇਣ, ਜਿਹੜਾ ਦੂਰ ਬੈਠਾ ਮੇਰਾ ਭੈਣ ਭਰਾ ਕੋਈ, ਚਾਹੇ ਖੁਦ ਗੱਡੀ ਦੇ ਆਪਦਾ ਤੇਲ ਸਾੜ ਕੇ ਉਹਦੇ ਤੇ ਤੇਲ ਦਾ ਖਰਚਾ ਮੈਂ ਦੂੰ ਜੇ 15 ਲੀਟਰ ਨਾ ਹੋਇਆ।
ਠੀਕ ਆ। ਠੀਕ ਆ ਜੀ। ਠੀਕ ਆ ਜੀ।
ਠੀਕ ਹੈ, ਤੇਲ ਦਾ ਖਰਚਾ ਮੈਂ ਦੇਊਂਗਾ।
ਠੀਕ ਆ ਜੀ। ਮੁੱਲ ਦੱਸ ਦੇ ਪਹਿਲਾਂ ਹੀ।
ਮੁੱਲ ਉਹਦਾ 38,000 ਰੁਪਈਆ ਹੈ, 2000 ਮਾਨਤਾਨ ਕਰਨਾ, 40 ਚੋਂ 38,000 ਹੈ।
ਠੀਕ ਹੈ ਜੀ। ਮੁੱਲ 40 38 ਦੇਣੀ ਆ, ਕੱਢ ਲਈ ਬਈ ਬਾਹਰ ਨੂੰ।
38 ਦੇਣੀ ਹੈ।
ਲਓ ਜੀ ਦੋਸਤੋ,
15 ਲੀਟਰ ਦੁੱਧ ਦੀ ਗਾਰੰਟੀ ਸਟਾਮ ਤੇ ਲੈ ਕੇ ਦਊਂਗਾ।
ਠੀਕ ਹੈ ਜੀ।
ਹਾਂ, ਮੱਝ ਵਰਗਾ ਦੁੱਧ ਚਿੱਟਾ।
ਲਓ ਜੀ ਦੋਸਤੋ, ਕੱਦ ਕਾਠ ਚੰਗਾ ਵਾ, ਵਜਨ ਵਜਨ ਬਹੁਤ ਆ, ਕ੍ਰੋਸ ਅੰਗ ਆ, ਦੁੱਧ ਚਿੱਟਾ ਮੱਝਾਂ ਵਰਗਾ। ਤੇ ਵੇਖ ਸਕਦੇ ਵੱਡੀ ਵਹਿੜ ਆ ਗਈ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ। ਚਿੱਟੀ ਫੇਸ ਕੁਆਲਿਟੀ ਚੈੱਕ ਕਰ ਲਓ।
ਇੱਕ ਮਿੰਟ
ਵਜਨ ਵਜਨ ਬਹੁਤ ਆ, ਇੱਥੇ ਘੁਮਾ ਲਿਆ।
ਨਹੀਂ ਜਗ੍ਹਾ ਤੋਂ ਲਵਾਂ ਕੋਈ ਨਹੀਂ।
ਹਾਂ, ਫਿਟਿੰਗ ਵਾਲਾ ਹਵਾਨਾ ਬਹੁਤ ਸੋਹਣਾ, ਹੱਥੀ ਚੋਈ ਵਾਲਾ ਬਹੁਤ ਸੋਹਣਾ, ਮੁੱਠੀ ਵਾਲਾ ਥਣ ਆ, ਤੁਸੀਂ ਵੇਖ ਸਕਦੇ ਹੋ ਜੀ। ਮੋੜ ਲਿਆ ਬਾਈ, ਚਮਕਦੀ ਬਹੁਤ ਆ ਨੁਹਾਈ ਨੂੰ ਅੱਜ ਤਾਂ ਬਾਈ ਦੀ। ਅੱਗੇ ਤਾਂ ਤੁਹਾਨੂੰ ਪਤਾ ਉਵੇਂ ਕੋਈ ਠੰਡ ਸੀਗੀ, ਹੁਣ ਦਿਨ ਖੁੱਲ੍ਹਣ ਲੱਗ ਪਏ ਆ ਕਿ ਧੁੱਪਾਂ ਲੱਗੀਆਂ ਵਾ। ਬਹੁਤ ਸੋਹਣਾ ਹੱਥੀ ਚੁਆਈ ਵਾਲਾ ਥਣ ਆ, ਮੋਟਾ ਮੋਟਾ। ਲੈ ਚੱਲ ਬਾਈ, ਕ੍ਰੋਸ ਅੰਗ ਆ, ਦੁੱਧ ਚਿੱਟਾ ਮੱਝਾਂ ਵਰਗਾ। ਫੈਂਟ ਫੂੰਟ ਦੀ ਚੰਗੀ ਆ ਜਾਊਗੀ, ਸਿਆਲੋ ਸਿਆਲ ਉਹ ਸੌਰੀ ਗਰਮੀ ਗਰਮੀ ਦੁੱਧ ਨਜ਼ਾਰੇ ਦੇ ਦਊਗੀ, ਕਿਉਂਕਿ ਗਰਮੀ ਇਹਨੇ ਭੋਰਾ ਨਹੀਂ ਮਨਾਉਣੀ ਗੀ। ਕ੍ਰੋਸ ਅੰਗ ਕਰਕੇ ਮੁੱਲ 38,000 ਦੇ ਦੇਣੀ ਹੈ, 40,000 ਮੁੱਲ ਹੈ ਇਹਦਾ, ਵਿੱਚੋਂ ਕੋਈ ਛੋਟ ਛੱਪਾ ਜ਼ਰੂਰ ਹੋ ਜਾਊਗਾ।
ਦੁੱਧ 20 ਕਰ ਦੂ ਬਈ, ਕਿਉਂਕਿ ਸੂਈ ਨੂੰ ਸਮਾਂ ਥੋੜਾ ਹੀ ਹੋਇਆ, ਉਹ ਜੇ ਘਰੋਂ ਆਈ ਹੈ।
ਠੀਕ ਹੈ ਜੀ। ਠੀਕ ਆ, 2 ਨੰਬਰ ਤੇ ਆ ਜੀ ਬਾਈ। ਠੀਕ ਆ।
2 ਨੰਬਰ ਥੱਲੇ ਜੀ 11 ਲੀਟਰ ਦੁੱਧ ਤਿਆਰ ਹੈ, ਤਾਂ 12 11 ਕੰਡੇ ਵਾਲਾ ਨਾਪ ਕੇ ਦੇਵਾਂਗੇ।
ਠੀਕ ਆ। ਠੀਕ ਆ ਜੀ।
ਹਾਂਜੀ,
ਬਣੀ ਬੁਣੀ ਕੋਈ?
ਬਣੀ ਬੁਣੀ ਕੁਛ ਨਹੀਂ ਜੀ।
ਠੀਕ ਆ, ਖਾਲੀ।
11 ਲੀਟਰ ਦੁੱਧ ਹੈ, 28,000 ਦੀ ਮਿਲੂਗੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਚੁਆਈ ਨੰਬਰ 1, ਦੁੱਧ ਮੱਝ ਵਰਗਾ, ਸੀਲ ਸਾਊ ਪੂਰੀ।
ਅੱਜ ਮੈਂ ਸਾਰੇ ਕ੍ਰੋਸ ਅੰਗ ਹੀ ਆ, ਕੈਚ ਆਪਾਂ ਹੈ।
ਕ੍ਰੋਸ ਅੰਗ ਦੀ ਬਈ ਚੋ ਕੇ ਦੋ ਤਿੰਨ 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 ਦਿਨ ਚੋਂਦਿਆਂ ਨੂੰ।
ਠੀਕ ਆ, ਲਿਆ ਬਾਈ ਕੱਢ ਕੇ ਬਾਹਰ ਨੂੰ ਤੋਰ ਲਾ ਬਾਈ।
ਹਾਂ,
ਲਓ ਜੀ ਦੋਸਤੋ, ਆ ਵੀ ਕ੍ਰੋਸ ਅੰਗ ਹੀ ਹੈਗਾ, ਹੱਥੀ ਚੁਆਈ ਵਾਲਾ, ਇਹਦਾ ਥਣ ਪੂਰਾ ਮੋਟਾ ਮੋਟਾ ਥਣ ਤੇ ਵੇਖ ਸਕਦੇ ਹੋ ਨੇੜ ਤੋਂ ਜੀ।
ਪੀੜੀ ਡਾਹ ਕੇ ਚੋਣੀ ਹੈ।
ਹਾਂ, ਪੀੜੀ ਡਾਹ ਕੇ ਚੋਣੀ ਆ ਗਈ, ਕੋਈ ਲੱਤ ਛੱਡ ਦੀ ਜ਼ਿੰਮੇਵਾਰੀ ਆ ਬਾਈ ਦੀ। ਕ੍ਰੋਸ ਅੰਗ ਦਾ ਵੀ ਚਿੱਟਾ ਮੱਝਾਂ ਦਾ ਤਾਂ 11 ਕਿੱਲੋ ਆ, ਜਿਹੜਾ ਤੇ ਚੋਲਣਾ ਵਾ ਉਹਦਾ ਤਾਂ 12 ਕਿੱਲੋ ਹੀ ਹੋਵੇ। ਪਰ ਇਹਦਾ ਦੋ ਡਾਂਗਾਂ ਦਾ ਚੋ ਕੇ ਜ਼ਰੂਰ ਤਸੱਲੀ ਕਰਕੇ ਲੈ ਜਾਇਓ।
ਮੁੱਲ ਇਹਦਾ 28,000 ਰੁਪਈਆ ਵਾ। ਦੁੱਧ 11 ਕਿਲੋ ਕੰਡੇ ਵਾਲਾ ਵਾ, ਬਾਈ ਨੂੰ ਚੰਗਾ ਵਾ, ਵੇਲ ਵੂਲ ਚੰਗੀ ਆ, ਪ੍ਰਿੰਟ ਪ੍ਰਿੰਟ ਸੋਹਣਾ ਵੱਛੀ ਦਾ, ਗਰਮੀ ਵਾਲਾ ਤੋਹਫਾ ਹੀ ਆ। ਮੋੜ ਲਿਆ ਬਾਈ।
ਕੱਦ ਵੱਡੇ ਵਾਲੀ ਆ।
ਹਾਂ, ਵੱਡਾ ਕੱਦ ਆ ਪੂਰਾ, ਕੋਈ ਛੋਟੀ ਨਹੀਂ ਗੀ ਦੋਸਤੋ, ਕੋਈ ਲਿੱਸੀ ਫਿੱਕੀ ਨਹੀਂ ਗੀ। ਬਾਈ ਦਾ ਮੂੰਹ ਚੰਗਾ ਵਾ, ਬਣੀ ਬੁਣੀ ਬਾਈ ਦਾ ਜਮਾ ਆਪਣਾ ਜਮਾ ਖਾਲੀ ਆ, ਖਿੱਚਦੀ ਆ ਪੂਰਾ, ਜੋਸ਼ ਵਾਲੀ ਵਹਿੜ ਆ ਗਈ। ਦੁੱਧ 11 ਕਿਲੋ ਕੰਡੇ ਵਾਲਾ, ਜੇ ਤੁਸੀਂ ਦੋ ਚੋ ਲੈਣਾ ਵਾ, ਮੁੱਲ ਸਿਰਫ 28,000 ਰੁਪਈਆ। ਬੜਾ 3 ਨੰਬਰ ਤੇ ਆ ਗਈ ਆ ਵੱਛੀ ਬਾਰੇ।
ਹਾਂਜੀ।
ਵੱਛੀ 3 ਨੰਬਰ ਤੇ।
3 ਨੰਬਰ ਬਾਈ ਜੀ, ਇਹਨੂੰ 1 ਮਹੀਨੇ ਦੇ ਉੱਤੇ ਹੋ ਗਏ 5-6 ਦਿਨ ਸੂਈ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਡਾਕਟਰ ਹੱਥ ਪਵਾ ਕੇ ਚੈੱਕ ਕਰਾਉਣਾ, ਉਹਦਾ ਜ਼ਿੰਮੇਵਾਰੀ ਆਪਣੀ ਹੈ, ਸੱਜਰ ਹੈ, ਵੱਛੀ ਦੀ ਮਰ ਗਈ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਦੁੱਧ ਹੈਗਾ ਜੀ 16 ਲੀਟਰ ਤਿਆਰ।
ਠੀਕ ਆ। ਠੀਕ ਹੈ ਜੀ।
ਇਹਦਾ ਮੁੱਲ 45,000 ਰੁਪਈਆ, ਡੱਬੀ ਵੱਛੀ, ਪਹਿਲਣ ਵੱਛੀ ਹੈ।
ਠੀਕ ਹੈ ਜੀ। ਦੋ ਟਾਈਮ ਚੋ ਲਵੇ ਕੋਈ?
ਦੋ ਟਾਈਮ ਕੀ, ਪੰਜ ਟਾਈਮ ਚੋਏ।
ਠੀਕ ਹੈ ਜੀ। ਕੱਢ ਦੇ ਬਈ ਬਾਹਰ ਨੂੰ।
ਹਾਂ, ਖੋਲੀ।
ਲੋ ਦੋਸਤੋ, ਬਹੁਤ ਚੰਗੇ ਪਹਿਲਣ ਵੱਛੀ ਆ ਗਈ, ਜਾਤ ਬਰੀਡ ਬਹੁਤ ਆ ਗਈ, ਪ੍ਰਿੰਟ ਪੁੰਟ ਡੱਬੀ ਵੱਛੀ ਆ, ਪ੍ਰਿੰਟ ਪੁੰਟ ਚੰਗਾ ਵਾ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ। ਹੱਥੀ ਚਵਾਈ ਆ, ਥਣ ਮੋਟਾ ਮੋਟਾ ਤੁਸੀਂ ਵੇਖ ਸਕਦੇ ਹੋਵੋਗੇ। ਹੁਣ ਤਾਂ ਇਹ ਚੋਈਆਂ ਹੋਈਆਂ, ਸ਼ਾਮ ਤੱਕ ਹਵਾਨੇ ਦੁੱਧ ਨਾਲ ਭਰੇ ਹੋਣੇ ਸੀ, ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਇਹਨਾਂ ਦੀ। ਉਹ ਜੇ ਘਰੋਂ ਚਿੱਚੜ ਚ ਲੱਗੇ ਪਏ ਤਾਂ ਵੇਖ ਲਓ, ਚਿੱਚੜ ਚ ਲਾਏ ਹੁੰਦੇ ਕਿਤੇ ਤਾਂ ਵੱਛੀ ਨੇ ਹੋਰ ਚਮਕਣਾ ਸੀਗਾ। ਫਿਟਿੰਗ ਵਾਲਾ ਹਵਾਨਾ ਬਹੁਤ ਚੰਗਾ, ਹੱਥੀ ਚਵਾਈ ਵਾਲਾ ਥਣ ਗਾ, ਫਿਟਿੰਗ ਵਾਲਾ ਹਵਾਨਾ ਤੁਸੀਂ ਵੇਖ ਸਕਦੇ ਹੋ ਜੀ। ਟੁੱਟ ਮੱਲਾ ਆਪਾਂ 10 ਹੋਏ ਚੋਲੇ ਇਹਨੂੰ, ਹਵਾਨਾ ਇਹਦਾ ਆਈ ਰਹਿਣਾ ਵਾ, ਕੱਦ ਕਾਠ ਚੰਗਾ ਵਾ। ਲਿਆ ਬਾਈ, ਮੋੜ ਲਿਆ, ਤੋਰ ਲਾ ਬਾਈ।
ਸਾਈਡਾਂ ਸੂਡਾਂ ਵਿਖਾਉਣੀਆਂ ਨਾ।
ਹਾਂ, ਆ ਰੋਕ ਲਈ ਬਾਈ ਨੇ ਤੁਹਾਨੂੰ ਸਾਈਡਾਂ ਵਿਖਾ ਦਿੰਦੇ ਆ। ਥਣ ਹਵਾਨਾ ਚੈੱਕ ਕਰ ਨੇੜ ਤੋਂ ਤੁਹਾਨੂੰ ਥਣ ਤੁਸੀਂ ਵੇਖ ਸਕਦੇ ਹੋ ਜੀ। ਬਹੁਤ ਸੋਹਣਾ ਸ਼ਾਮ ਕੱਢੂ ਸ਼ਾਮ ਨੂੰ ਤੇ ਚੋਏ ਟਾਈਮ ਹੈ ਪਸਮਾ ਕਰਕੇ। ਇਹ ਗੁਲਾਬੀ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ। ਬੋਦੀ ਵਾਲੀ ਵੈੜ, ਨਿੱਕਾ ਕੰਨ ਆ, ਪ੍ਰਿੰਟ ਪੁੰਟ ਬਹੁਤ ਚੰਗਾ ਵਾ। ਦੁੱਧ ਦੇ ਵੀ ਨਹੀਂ 16 ਕਿਲੋ ਆ, ਮਹੀਨੇ ਦੇ ਸੂਈ ਆ, ਬੱਚਾ ਮਰ ਗਿਆ, ਪਰ ਡਾਕਟਰ ਦੇ ਹੱਥ ਪੈ ਚੈੱਕ ਕਰਾ ਸਕਦੇ ਹੋ ਜੀ। ਚੈੱਕ ਕਰਨ ਤਸੱਲੀ ਤੁਹਾਡੀ ਹੋਣੀ ਹੈਗੀ। ਦੋ ਟਾਈਮ, ਤਿੰਨ ਟਾਈਮ, ਭਲਾ ਚਾਰ ਟਾਈਮ ਤੇ 16 ਕਿਲੋ ਚੋ ਕੇ ਥੱਲੋਂ ਲਿਜਾ ਸਕਦੇ ਹੋ ਜੀ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਨੀ ਹੈਗੀ। ਰਾਣਾ 4 ਨੰਬਰ ਤੇ ਆ ਜੀ।
8 ਲੀਟਰ ਦੁੱਧ ਆ ਜੀ।
ਠੀਕ ਹੈ ਜੀ।
ਹਾਂ, ਤੋਕੜਾ ਬਹੁਤ ਵਧੀਆ ਦੁੱਧ ਆ, ਚਵਾਈ ਨੰਬਰ 1 ਹੈ ਬਾਕੀ।
ਤੋਕੜਾ। ਠੀਕ ਆ।
ਇੰਨੀ ਸਾਊ ਸੀਲ ਹੈ, ਗੱਲ ਛੱਡ ਦੇ।
ਠੀਕ ਹੈ ਜੀ। ਠੀਕ ਹੈ ਜੀ। ਵੱਡੀ ਬਹੁਤ ਆ।
ਹਾਂ, ਵੱਡੀ ਬਹੁਤ ਆ ਬਈ, ਤਾਂ ਕਰਕੇ ਹੀ ਆ ਪ੍ਰਮਾਤਮਾ ਦੀ ਕਿਰਪਾ ਨਾਲ ਪਲੀ ਪੁਲੀ ਚੰਗੀ ਹੈ।
ਹਾਂ ਹਾਂ।
ਠੀਕ ਹੈ। ਤੇ ਮਗਰ ਹੈਗਾ ਬੱਚਾ ਤੇ ਦੂਜਾ ਵੀ ਬੈਠਾ ਬੱਚਾ।
ਮਗਰ ਠੀਕ ਆ, ਬੱਚਾ ਮਗਰ ਇਹਦੇ।
ਤੇ ਬਹੁਤ ਵਧੀਆ ਚੀਜ਼ ਹੈ।
ਠੀਕ ਹੈ ਜੀ।
ਤੇ 2 ਮਹੀਨੇ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਤੇ ਦੁੱਧ ਬਈ ਵਧੂਗੀ, ਉਹੋ ਜਿਹੇ ਘਰੋਂ ਆਈ ਆ ਬਈ ਇਹ।
ਠੀਕ ਹੈ ਜੀ।
ਹਾਂ,
ਲਓ ਦੋਸਤੋ, ਬੱਚਾ 2 ਮਹੀਨੇ ਹੋ ਗਏ ਸੂਈ ਨੂੰ ਬਾਈ ਦਾ, ਆਹ ਫਿੱਠਾ ਫੀਡ ਖਾਈ ਜਾਂਦਾ ਵਾ। ਲੈ ਚਲੋ ਬਾਈ ਬਾਹਰ ਨੂੰ। ਵੱਡੀ ਵੱਡੀ ਬਹੁਤ ਆ ਕਿਤੇ ਵੇਖ ਸਕਦੇ ਹੋ ਜੀ। ਕੱਦ ਕਾਠ ਫੁੱਲ ਵੱਡਾ ਹੀ ਹੈਗਾ, ਬਾਈ ਦੇ ਮੋਢੇ ਉੱਤੋਂ ਦੀ ਜਾਂਦੀ ਹੈਗੀ।
ਭਲਾ ਚਾਰ ਡੰਗ ਚੋਲਣ ਬਈ ਇਹ।
ਪਲੀ ਪੁਲੀ ਬਹੁਤ ਆ ਗਈ। ਇੱਥੋਂ ਹੀ ਘੁਮਾ ਲਾ ਬਾਈ, ਬਸ ਬਾਹਲੀ ਰਹਿਣ ਦੇ ਦੂਰ ਲਿਜਾਣ ਨੂੰ। ਇੱਥੇ ਮੋੜ ਲਾ, ਮੋੜ ਲਾ।
ਨਹੀਂ, ਕੋਈ ਨਹੀਂ।
ਹਾਂ, ਬਾਈ ਨੂੰ ਬਹੁਤ ਠੰਡੀ ਸੀਲ ਆ ਪੈਂਦਾ ਪਲਾ ਪੀੜ ਆ ਕੇ ਟੌਰ ਨਾ ਚੋਵੋ। ਥਣਾਂ 'ਚ ਵਿੱਥੀ ਚੈੱਕ ਕਰੋ ਪਹਿਲਾਂ, ਥਣਾਂ 'ਚ ਵਿੱਥੀ ਬਹੁਤ ਚੰਗੀ ਹੈਗੀ। ਗਿੱਠ ਗਿੱਠ ਦੀ ਵੈਰ ਤੇ ਫੁੱਲ ਦੂਰੀ ਤੇ ਲੱਗੇ ਹੋਏ ਤੇ ਵੇਖ ਸਕਦੇ ਹੋ ਜੀ। ਹੱਥੀਂ ਚੁਆਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਦਾ 8 ਕਿਲੋ ਕੰਡੇ ਵਾਲਾ ਦੇ ਦੋ ਟਾਈਮ ਤੇ ਚੋ ਲੈਣਾ ਵਾ। ਮਗਰ ਅੱਛਾ 2 ਮਹੀਨੇ ਦੀ ਸੂਈ ਵੀ ਆ। ਮੁੱਲ ਬਾਈ ਇਹਦਾ?
ਮੁੱਲ 25,000 ਦੀ।
ਮੁੱਲ 25,000 ਆ, ਵਿੱਚੋਂ ਕੋਈ ਛੋਟ ਛੱਪਾ ਜ਼ਰੂਰ ਹੋ ਜਾਊਗਾ।
ਫੇਸ ਕੁਆਲਿਟੀ ਚਾਹੀਦੇ ਵੀ ਕ੍ਰੋਸ ਆਂਗਾ, ਗਰਮੀ ਗਰਮੀ ਦੁੱਧ ਇਹ ਵੀ ਨਜ਼ਾਰੇ ਦੇ ਰੱਖੂਗੀ, ਦੁੱਧ ਵੱਧ ਜਾਊਗੀ ਜੇ ਚੰਗੀ ਸੇਵਾ ਸੰਭਾਲ ਗੌਰ ਕਰ ਲਓਗੇ, ਤੇ ਜੇ ਤੂੜੀ ਤੇ ਬੰਨ੍ਹ ਦੋਗੇ ਤੇ ਫਿਰ ਇਹਨਾਂ ਨੇ ਵੀ ਦੇਣਾਗਾ। ਅੱਜ ਦੀ ਵੀਡੀਓ 'ਚ ਕਾਕੇ ਬਰਾੜ ਦੇ ਚਾਰ ਨਗ ਸੀ, ਚਾਰੇ ਪਰਪੰਚ ਤੁਹਾਨੂੰ ਲੈ ਤੀ ਹੈਗੀ। ਤੁਹਾਨੂੰ ਜਿਹੜਾ ਪਸੰਦ ਹੈ ਬਾਈ ਨਾਲ ਗੱਲਬਾਤ ਕਰ ਲਿਓ ਜੀ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਵੇਖਣ ਲਈ ਧੰਨਵਾਦ ਜੀ।